ਲੱਖ ਨੱਬੇ ਹਜ਼ਾਰ ਰੁਪਏ ਤੁਹਾਡੀ ਦੇ ਦਾਂਗੇ।
ਇੱਕ ਲੱਖ
ਨੱਬੇ ਹਜ਼ਾਰ ਰੁਪਏ ਚ ਅਲਟੋ ਅੱਠ ਸੌ ਨਵੇਂ ਮਾਡਲ ਵਾਲੀ।
ਤੁਹਾਨੂੰ ਮੈਂ ਜ਼ੀਰੋ ਡਾਊਨ ਪੇਮੈਂਟ ਵਾਲੀਆਂ ਕਾਰਾਂ ਦੀ ਝੜੀ ਦਿਖਾਉਣ ਜਾ ਰਿਹਾ ਵਾ।
ਇੱਕੋ ਰੇਟ ਦੇ ਦਾਂਗੇ ਇੱਕ ਲੱਖ ਨੱਬੇ ਹਜ਼ਾਰ ਰੁਪਏ ਦੀ।
ਹਾਂਜੀ, ਸਹੀ ਗੱਲ ਆ। ਬਾਰਾਂ ਮਾਡਲ,
ਬਾਰਾਂ ਮਾਡਲ ਰੇਟਸ ਇਹ ਦੇ ਦਾਂਗੇ ਇੱਕ ਲੱਖ ਨੱਬੇ ਹਜ਼ਾਰ ਰੁਪਏ ਦੀ। Highline top model G T line ਤੇਰਾਂ ਮਾਡਲ।
ਤੇਰਾਂ ਹਾਈ ਲਾਈਨ ਬਾਈ, ਇਹ ਚ ਇੱਕ ਪਚਾਨਵੇਂ ਦੀ ਹੋ ਗਈ, ਇੱਕ ਲੱਖ ਪਚਾਨਵੇਂ।
ਹਾਂਜੀ, ਇੱਕੋ ਰੇਟ ਹੈ ਦੋ ਲੱਖ ਰੁਪਏ ਦੇ ਦਾਂਗੇ। ਦੇਤੀ ਜੀ ਇੱਕ ਪਚਾਨਵੇਂ ਤੁਹਾਡੇ।
ਫਾਈਨਾਂਸ
ਫਾਈਨਾਂਸ ਕਰਾ ਦਾਂਗੇ ਇੱਕ ਲੱਖ ਸੱਤਰ ਹਜ਼ਾਰ ਰੁਪਏ ਦਾ, ਇੱਕ ਲੱਖ ਦਸ ਹਜ਼ਾਰ ਰੁਪਏ ਦੇ ਦਾਂਗੇ ਟੌਪ ਮਾਡਲ।
ਟੌਪ ਮਾਡਲ ਆ।
ਹਾਂਜੀ, ਡੀਜ਼ਲ।
ਆਹ
ਇਹ ਦੇ ਦਾਂਗੇ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੀ, ਪੈਂਹਠ ਹਜ਼ਾਰ ਦੀ ਸਪੋਰਟਸ ਮਾਡਲ।
ਇੱਕ ਲੱਖ ਤੇ ਪੈਂਹਠ ਹਜ਼ਾਰ ਦੀ।
ਇਹ ਦੋ ਹਜ਼ਾਰ ਪੰਦਰਾਂ ਮਾਡਲ ਜੈਸਟ ਮੈਨੂਅਲ ਹੈ ਜੀ।
ਤੇ ਹੂੰ ਇਹ ਮੈਨੂਅਲ ਆ,
ਇਹ ਇੱਕੋ, ਹਾਂਜੀ, ਦੋ ਲੱਖ ਰੁਪਏ ਦੀ ਕਾਰ ਦੇਣਾ, ਫੁੱਲ ਲੋਨ ਕਰਾ ਦਾਂਗੇ
zero down payment ਚੌਦਾਂ ਮਾਡਲ, ਇੱਕ ਲੱਖ ਤੇ ਪਚਾਸੀ ਹਜ਼ਾਰ ਚ ਚੌਦਾਂ ਮਾਡਲ ਟਰੈਨੋ ਬਾਈ, ਡੀਜ਼ਲ ਦੀ।
zero down payment ਤੇ। ਹਾਂਜੀ, ਪਚਾਸੀ ਹਜ਼ਾਰ ਰੁਪਏ ਦੀ ਯੈਸ ਨੋ। ਹਾਂਜੀ,
ਮਿੱਤਰੋ, ਫਿਰ ਤਿਆਰ ਹੋ ਜਾਓ, ਅੱਜ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਜ਼ੀਰੋ ਡਾਊਨ ਪੇਮੈਂਟ ਵਾਲੀਆਂ ਕਾਰਾਂ ਦੀ ਝੜੀ ਦਿਖਾਉਣ ਜਾ ਰਿਹਾ ਵਾ। ਹਾਂਜੀ ਬਾਈ, ਬਿਲਕੁਲ ਸੱਚ ਸੁਣਿਆ ਤੁਸੀਂ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭਰਾਵਾਂ ਨੂੰ, ਜਿੰਨੇ ਵੀ ਭਰਾ ਆਪਣੇ ਨਾਲ ਇਸ ਵੀਡੀਓ ਦੇ ਵਿੱਚ ਜੁੜ ਚੁੱਕੇ ਆ। ਬਾਈ, ਪਹਿਲਾਂ ਤਾਂ ਨਾ ਹਮੇਸ਼ਾ ਤੁਹਾਨੂੰ ਮੈਂ ਕਹਿੰਦਾ ਨਾ, ਪੋਜ਼ਿਟਿਵ ਰਿਹਾ ਕਰੋ ਤੇ ਪੋਜ਼ਿਟਿਵ ਵਾਈਬ ਦੇ ਨਾਲ ਇਹ ਵੀਡੀਓ ਦੇਖਿਓ ਬਾਈ। ਬਹੁਤ ਹੀ ਸ਼ਾਨਦਾਰ ਵੀਡੀਓ ਹੋਣ ਵਾਲੀ ਆ ਅੱਜ ਦੀ। ਜਦੋਂ ਅਸੀਂ ਚੈਨਲ ਸ਼ੁਰੂ ਕੀਤਾ ਸੀ, ਚਾਰ ਸਾਲ ਹੋ ਗਏ, ਤਿੰਨ ਤੋਂ ਚਾਰ ਸਾਲ, ਤੇ ਤੁਹਾਡਾ ਬਹੁਤ ਬਾਈ ਪਿਆਰ ਮਿਲਦਾ ਵਾ। ਬਹੁਤ ਤੁਸੀਂ ਜਿਹੜੇ ਮੁਕਾਮ ਤੱਕ ਸਾਨੂੰ ਪਹੁੰਚਾਇਆ ਵਾ, ਮੈਂ ਕਹਿੰਦਾ ਵਾ ਤੁਹਾਡਾ ਜਿੰਨਾ ਧੰਨਵਾਦ ਕਰ ਲਈਏ ਓਨਾ ਥੋੜਾ ਵਾ। ਅੱਜ ਬਾਈ ਖੜੇ ਆ K K Malhotra ਕਾਰ ਬਾਜ਼ਾਰ, ਸ਼ਹਿਰ ਲੁਧਿਆਣਾ, ਮੇਨ ਚੰਡੀਗੜ੍ਹ ਰੋਡ ਤੇ, ਤੇ ਆਪਣੇ ਚੈਨਲ ਦੀ ਦੂਜੀ ਵੀਡੀਓ ਜਿਹੜੀ ਸੀਗੀ ਸ਼ੁਰੂਆਤ ਵਾਲੀ, ਉਹ ਬਾਈ ਹੁਣਾਂ ਨਾਲ ਆਪਾਂ ਕੀਤੀ ਸੀ, ਬਹੁਤ ਵਧੀਆ ਰਿਸਪੌਂਸ ਆਇਆ ਸੀ। ਤੇ ਅੱਜ ਮਾਲਕ ਨੇ ਫੇਰ ਸਬੱਬ ਬਣਾਇਆ ਵਾ, ਬਾਈ ਉਹਨਾਂ ਦੇ ਕੋਲ ਪਹੁੰਚੇ ਆ। ਗੌਰਵ ਭਾਈ ਆਪਣੇ ਨਾਲ ਨੇ, ਆਪਣਾ ਵੱਡਾ ਵੀਰਾ, ਗੱਲਬਾਤ ਸਾਰੀ ਕਰਵਾਉਂਦੇ ਆ ਤੁਹਾਡੀ। ਸਤਿ ਸ਼੍ਰੀ ਅਕਾਲ ਵੀਰੇ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਨੇ? ਵਧੀਆ ਜੀ।
ਤੇ ਵੀਰੇ, ਪਹਿਲਾਂ ਤਾਂ ਸਵਾਗਤ ਆ ਆਪਣੇ ਜਿੰਨੇ ਵੀ ਭਰਾ ਹੁਣ ਜੁੜ ਚੁੱਕੇ ਆਪਣੇ ਨਾਲ। ਜਦੋਂ ਆਪਣੀ ਪਹਿਲੀ ਵੀਡੀਓ ਹੋਈ ਸੀ, ਉਦੋਂ ਰਮੀ ਭਾਈ ਆਪਣੇ ਨਾਲ ਸੀਗੇ, ਤੇ ਐਤਕੀ ਆਪਾਂ ਹੁਣ ਓਨਰ ਸਾਹਿਬ ਦੇ ਨਾਲ ਸਾਰੀ ਵੀਡੀਓ ਤੁਹਾਨੂੰ ਦਿਖਾਵਾਂਗੇ।
ਹਾਂਜੀ ਹਾਂਜੀ ਭਾਜੀ ਆਪਣੇ ਨਾਲ।
ਜਿੱਦਾਂ ਮੈਂ ਇਹਨਾਂ ਨੂੰ ਸਟਾਰਟਿੰਗ 'ਚ ਕਿਹਾ ਵੀ ਜ਼ੀਰੋ ਡਾਊਨ ਪੇਮੈਂਟ ਤੇ ਕਾਰਾਂ ਦੇਣੀਆਂ ਵਾ,
ਹਾਂਜੀ ਹਾਂਜੀ, ਜ਼ਰੂਰ ਦਵਾਂਗੇ ਮਹਾਰਾਜ।
ਨਜ਼ਾਰਾ ਆਊਗਾ ਪੂਰਾ ਇਹਨਾਂ ਨੂੰ।
ਹਾਂਜੀ ਹਾਂਜੀ, ਨਜ਼ਾਰਾ ਪੂਰਾ ਨਜ਼ਾਰਾ ਆਏਗਾ, ਕਿਉਂ ਨਹੀਂ ਆਏਗਾ ਜੀ।
ਇਹਨਾਂ ਨੂੰ ਇਹ ਦੱਸੋ ਲੋਕੇਸ਼ਨ ਕੀ ਪੈਂਦੀ ਹੈ?
ਲੋਕੇਸ਼ਨ ਆਪਣੀ ਹੈ ਜੀ Jamalpur Chandigarh road, near Regal Blue hotel, sector ਅਠੱਤੀ।
ਸੈਕਟਰ ਅਠੱਤੀ ਚੰਡੀਗੜ੍ਹ ਰੋਡ ਪੈਂਦਾ ਬਾਈ ਇਹ ਲੁਧਿਆਣੇ ਸ਼ਹਿਰ ਦਾ ਮੇਨ।
ਹਾਂਜੀ, ਮੇਨ ਰੋਡ ਦੇ ਉੱਤੇ ਹੋਟਲ ਦੇ ਬਿਲਕੁਲ ਨਾਲ ਦਾ ਆਪਣਾ ਆਫਿਸ ਹੈ ਜੀ।
ਬਿਲਕੁਲ ਹੋਟਲ ਰੀਗਲ ਬਲੂ ਆ, ਹੋਟਲ ਵਾਲੀ ਪਾਰਕਿੰਗ ਹੀ ਆ।
ਹੋਟਲ ਵਾਲੀ ਪਾਰਕਿੰਗ ਦੇ ਬਿਲਕੁਲ ਨਾਲ ਦਾ ਜੀ।
ਇੱਕ ਵਾਰੀ ਬੈਕ ਕਰਕੇ ਦਿਖਾ ਦਿਓ। ਆ ਹੋਟਲ ਰੀਗਲ ਬਲੂ ਬਿਲਕੁਲ ਨਾਲ ਆ।
ਹੂੰ
ਤੇ ਤੁਹਾਨੂੰ ਬਾਈ ਸਾਰੀਆਂ ਕਾਰਾਂ ਦੀ ਜਾਣਕਾਰੀ ਦਵਾਂਗੇ। ਆਓ ਹੁਣ ਤੁਹਾਨੂੰ ਲੋਕੇਸ਼ਨ ਵੀ ਪ੍ਰੋਪਰ ਸਮਝਾ ਦਿੰਨੇ ਆ ਆਪਾਂ ਖੜੇ ਕਿੱਥੇ ਹੋਏ ਆ। ਆ ਤੁਸੀਂ ਮੇਰੇ ਖੱਬੇ ਸਾਈਡ ਤੇ ਦੇਖੋਗੇ ਜਦੋਂ, ਹੋਟਲ ਰੀਗਲ ਬਲੂ ਆ ਬਾਈ। ਆ ਚੈੱਕ ਕਰੋ ਬਾਈ, ਇੱਕ ਵਾਰੀ ਜ਼ੂਮ ਕਰਕੇ ਦਿਖਾ ਦਿਓ। ਉਹ ਰਿਹਾ ਹੋਟਲ ਰੀਗਲ ਬਲੂ, ਤੇ ਉਹਦੇ ਬਿਲਕੁਲ ਸਾਹਮਣੇ ਚੱਲਦਾ ਪਿਆ ਬਾਈ ਚੰਡੀਗੜ੍ਹ ਰੋਡ। ਉਹ ਚੰਡੀਗੜ੍ਹ ਰੋਡ ਤੋਂ ਜਿੱਦਾਂ ਹੀ ਤੁਸੀਂ ਰੀਗਲ ਬਲੂ ਦੇਖੋਗੇ, ਆ ਨਾਲ ਹੀ ਆ ਪਾਰਕਿੰਗ ਦੇ ਵਿੱਚ ਬਾਈ ਉਹਨਾਂ ਦੀਆਂ ਸਾਰੀਆਂ ਕਾਰਾਂ ਲੱਗੀਆਂ ਹੋਈਆਂ ਵਾ। ਤੇ ਆਓ ਫਿਰ ਤੁਹਾਨੂੰ ਇੱਕ ਇੱਕ ਕਰਕੇ ਕਾਰਾਂ ਦਿਖਾਣੀਆਂ ਸ਼ੁਰੂ ਕਰਦੇ ਆ। ਤੇ ਮੈਂ ਬਾਈ ਉਹਨਾਂ ਨਾਲ ਨਾ ਡਿਸਕਸ ਕਰ ਰਿਹਾ ਸੀਗਾ, ਮੈਂ ਕਿਹਾ ਵੀਰੇ ਰੇਟ ਇਹੋ ਜਿਹੇ ਆਪਾਂ ਦੇਣੇ ਆ ਵੀ ਜਿਹੜੇ ਆਮ ਗਾਹਕ ਨੂੰ ਆਪਾਂ ਆਸਕਿੰਗ ਕਰਦੇ ਆ, ਉਹ ਰੇਟਾਂ ਦੀ ਗੱਲਬਾਤ ਸਾਰੀ ਪਾਸੇ ਕਰ ਦਿਓ।
ਆ ਜਾਓ।
ਅੱਜ ਕਾਰਾਂ ਦੇਣ ਦੇ ਮਨ ਦੇ ਨਾਲ ਰੇਟ ਦੇਣੇ ਆ, ਇਹੋ ਜਿਹੀ ਗੱਲਬਾਤ ਆ।
ਬਿਲਕੁਲ ਜੀ ਬਿਲਕੁਲ।
ਸਭ ਤੋਂ ਪਹਿਲੀ ਵੀਰੇ ਆਪਾਂ ਦਿਖਾਉਂਦੇ ਹਾਂ ਆਲਟੋ। ਕਿੰਨਾ ਮਾਡਲ ਆ ਵੀਰੇ?
ਵੀਰ ਜੀ, ਤੇਰਾਂ ਬਟਾ ਚੌਦਾਂ ਮਾਡਲ ਹੈ ਜੀ।
ਹੂੰ
ਸੈਕਿੰਡ ਓਨਰ ਕਾਰ ਆ, ਨਵੇਂ ਅਲੋਏ ਟਾਇਰ ਨੇ, ਇੰਜਨ ਗੇਅਰ ਬਾਡੀ ਦੀ ਪੂਰੀ ਨਵੀਂ ਹੈ, ਐਸੈਸਰੀ ਸੂਸਰੀ ਸਿਸਟਮ ਸੁੱਟਾ ਸਭ ਕੁਝ ਇੱਕਦਮ ਓਕੇ ਹੈ ਪੂਰੀ।
ਹੂੰ ਹੂੰ
ਕਾਰ ਦਾ ਰੇਟ ਇੱਕੋ ਰੇਟ ਹੈ ਜੀ, ਮੰਗਣ ਨੂੰ ਜੋ ਮਰਜ਼ੀ ਮੰਗੇ, ਇੱਕ ਲੱਖ ਨੱਬੇ ਹਜ਼ਾਰ ਰੁਪਏ ਤੁਹਾਡੀ ਦੇ ਦਾਂਗੇ।
ਇੱਕ ਲੱਖ
ਨੱਬੇ ਹਜ਼ਾਰ ਰੁਪਏ ਚ ਆਲਟੋ ਅੱਠ ਸੌ ਨਵੇਂ ਮਾਡਲ ਵਾਲੀ।
ਤੇ ਇਹਦੇ ਤੇ ਤਾਂ ਲੋਨ ਵੀ ਪੂਰਾ ਪੂਰਾ ਕਰਾ ਦੇਣਾ।
ਪੂਰਾ ਲੋਨ ਜੀ, ਤੀਹ ਹਜ਼ਾਰ ਚਾਲੀ ਹਜ਼ਾਰ ਲਿਆਓ ਤੇ ਬਾਕੀ ਲੋਨ ਪੂਰਾ।
ਚੱਕ ਲਓ ਮਿੱਤਰ ਪਿਆਰਿਓ, ਪਹਿਲੀ ਵੀਡੀਓ, ਪਹਿਲੀ ਕਾਰ ਤੇ ਪਹਿਲਾ ਹੀ ਧਮਾਕਾ।
ਹਾਂਜੀ, ਤੇਰਾਂ ਬਟਾ ਚੌਦਾਂ ਜੀ,
ਚੌਦਾਂ ਬਟਾ ਪੰਦਰਾਂ, ਤੇਰਾਂ ਬਟਾ ਚੌਦਾਂ, ਆਲਟੋ ਅੱਠ ਸੌ। ਰੇਟ ਕਿਹੜਾ?
ਟੌਪ ਮਾਡਲ ਗੱਡੀ ਹੈ, ਅਲੋਏ ਟਾਇਰ ਨਵੇਂ ਲੱਗੇ ਹੋਏ ਜੀ।
ਅਲਾਏ ਸ਼ਲਾਏ ਸਾਰਾ ਕੁਝ ਲੱਗਿਆ। ਚਾਲੀ ਪੰਜਾਹ ਹਜ਼ਾਰ ਲੈ ਆਇਓ, ਬਾਕੀ ਸਾਰਾ ਤੁਹਾਡਾ ਲੋਨ। ਕਿਸ਼ਤ ਮੇਰੇ ਖਿਆਲ ਨਾਲ ਪੰਜ ਛੇ ਹਜ਼ਾਰ ਬਣਨੀ ਤੁਹਾਡੀ ਬਾਈ।
ਪੰਜ ਹਜ਼ਾਰ ਰੁਪਏ ਕਿਸ਼ਤ ਬਣਾਵਾਂਗੇ ਬਸ ਜੀ।
ਆਹਾ।
ਇਹ ਦੋ ਹਜ਼ਾਰ ਅਠਾਰਾਂ ਮਾਡਲ ਆਈ ਟਵੰਟੀ ਹੈ ਜੀ, ਸਿੰਗਲ ਹੈਂਡ ਕਾਰ ਹੈ, ਨਵੇਂ ਅਲੋਏ ਟਾਇਰ ਲੱਗੇ, ਸਪੋਰਟਸ ਮਾਡਲ ਡੀਜ਼ਲ, ਵਧੀਆ ਕਾਰ ਹੈ ਜੀ।
ਹੂੰ ਹੂੰ ਹੂੰ
ਇੱਕੋ ਰੇਟ ਹੈ ਜੀ, ਪੰਜ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ,
ਇੱਕੋ ਹੀ ਰੇਟ ਪੰਜ ਲੱਖ, ਪੰਜ ਲੱਖ ਦਾ ਲੋਨ ਉਹਦੀ।
ਪੰਜ ਲੱਖ ਦਾ ਲੋਨ ਕਰਾ ਦਾਂਗੇ।
ਗੌਰਵ ਵੀਰੇ, ਮੈਂ ਨਾ ਹਮੇਸ਼ਾ ਕਾਰ ਬਾਜ਼ਾਰਾਂ ਤੇ ਜਾਂਦਾ, ਮੈਂ ਨਾ ਧੱਕਾ ਕਰਦਾ ਥੋੜਾ ਜਿਹਾ, ਥੋੜਾ ਤੁਹਾਡੇ ਨਾਲ ਵੀ ਕਰ ਦਈਏ, ਇੱਕ ਕਰ ਦਈਏ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਮਹਾਰਾਜ, ਜੇ ਤੁਹਾਡਾ। ਹਾਂਜੀ, ਕਰ ਦੋ, ਕਰ ਦਿੱਤੀ ਜੀ।
ਪੰਜ ਲੱਖ ਪੰਜ ਹਜ਼ਾਰ ਡਨ ਹੋ ਗਈ ਬਾਈ, ਪੰਜ ਲੱਖ ਪੰਜ ਹਜ਼ਾਰ ਦੀ ਡੀਜ਼ਲ ਵੇਰੀਐਂਟ ਸਪੋਰਟਸ ਵਾਲੀ ਆ।
ਸਪੋਰਟਸ ਮਾਡਲ, ਇਹ ਅਠਾਰਾਂ ਮਾਡਲ ਹੈ, ਆਈ ਟੈਨ ਗ੍ਰੈਂਡ ਹੈ ਜੀ, ਸਿੰਗਲ ਹੈਂਡ ਕਾਰ ਹੈ, ਇੰਜਨ ਗੇਅਰ ਦੀ ਪੂਰੀ ਨਵੀਂ ਹੈ ਜੀ।
ਆਹਾ। ਹੂੰ ਹੂੰ
ਇਹਦਾ ਵੀ ਇੱਕੋ ਰੇਟ ਹੈ, ਤਿੰਨ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ।
ਚੱਕ ਲਓ ਬਾਈ, ਤਿੰਨ ਲੱਖ ਪੰਤਾਲੀ ਹਜ਼ਾਰ। ਜਦੋਂ ਬਾਈ ਹੋਣੀ ਆਸਕਿੰਗ ਕਰਦੇ ਆ ਨਾ ਇਸ ਕਾਰ ਦੀ, ਆਮ ਗਾਹਕ ਨੂੰ ਹਮੇਸ਼ਾ ਆ ਕੇ ਨਾ ਇਹ ਜ਼ਰੂਰ ਕਿਹੋ ਵੀ ਵੀਡੀਓ ਦੇਖ ਕੇ ਆਏ ਆ। ਜੇ ਤੁਸੀਂ ਵੀਡੀਓ ਤੋਂ ਬਗੈਰ ਦੱਸੋਗੇ ਤਾਂ ਤੁਹਾਨੂੰ ਰੇਟ ਤਿੰਨ ਲੱਖ ਪਝੱਤਰ ਹਜ਼ਾਰ ਕਹਿਣਾ ਅਸੀਂ, ਇੰਨਾ ਹੀ ਕਵਾਂਗੇ।
ਹਾਂਜੀ, ਬਿਲਕੁਲ ਜੀ, ਬਿਲਕੁਲ ਸਹੀ ਕਹਿ ਰਹੇ। ਇਹ ਦੇਣ ਵਾਲਾ ਰੇਟ ਦੱਸੇ ਤੁਹਾਨੂੰ।
ਬਿਲਕੁਲ। ਆਹਾ।
ਇਹ ਪੰਦਰਾਂ ਮਾਡਲ ਸਵਿਫਟ ਹੈ ਜੀ, ਅਲੋਏ ਟਾਇਰ ਸੋਹਣੇ ਲੱਗੇ ਹੋਏ ਆ, ਇੰਜਨ ਗੇਅਰ ਦੀ ਪੂਰੀ ਵਧੀਆ, ਐਲ ਸੀ ਡੀ ਵਗੈਰਾ ਸਭ ਕੁਝ ਲੱਗੀ ਹੈ ਜੀ।
ਹੂੰ
ਇਹ ਇੱਕੋ ਰੇਟ ਆ, ਤਿੰਨ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਦੋ ਲੱਖ ਪਚਾਨਵੇਂ ਹਜ਼ਾਰ ਦੀ ਇਹ ਵੀ ਹੋ ਗਈ।
ਜੀ ਦਿੱਤੀ ਜੀ। ਹੋਰ ਦੱਸੋ।
ਦੋ ਲੱਖ ਪਚਾਨਵੇਂ ਹਜ਼ਾਰ ਚ ਦੋ ਹਜ਼ਾਰ ਕਿੰਨਾ ਮਾਡਲ?
ਪੰਦਰਾਂ ਮਾਡਲ।
ਪੰਦਰਾਂ ਮਾਡਲ ਦੀ ਆ ਮੇਰਾ ਭਰਾ। ਔਰ ਇਸ ਵੀਡੀਓ ਨੂੰ ਜੇ ਪਸੰਦ ਆ ਰਹੀ ਹੈ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅੱਜ ਜਿਹੜੇ ਸਕਰੀਨ ਤੇ ਨੰਬਰ ਚੱਲਦੇ ਪਏ, ਇਹਨਾਂ ਦੇ ਉੱਤੇ ਜ਼ਰੂਰ ਕੰਟੈਕਟ ਕਰ ਲਿਓ। ਆਓ ਤੁਹਾਨੂੰ ਹੋਰ ਕਾਰਾਂ ਦਿਖਾਈਏ।
ਹਾਂਜੀ,
ਆਹਾ।
ਇਹ ਜੀ ਟਾਟਾ ਦੀ ਟਿਆਗੋ ਪੈਟਰੋਲ ਦੋ ਹਜ਼ਾਰ ਅਠਾਰਾਂ ਮਾਡਲ, ਬਿਲਕੁਲ ਵਧੀਆ ਕਾਰ ਹੈ, ਦੋ ਹਜ਼ਾਰ ਅਠਾਰਾਂ ਟੌਪ ਦੋ, ਇਹ ਚੱਲੀ ਹੈ ਚਾਲੀ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ।
ਹੂੰ ਹੂੰ
ਇੱਕੋ ਰੇਟ ਹੈ ਜੀ, ਤਿੰਨ ਲੱਖ ਤੀਹ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ, ਤਿੰਨ ਲੱਖ ਰੁਪਏ ਦਾ ਲੋਨ ਕਰਾ ਦਾਂਗੇ।
ਬਾਈ ਸੁਣ ਰਹੇ ਹੋ ਤੁਸੀਂ,
ਹੋਰ ਦੱਸੋ।
ਆਹ ਚੀਜ਼ਾਂ ਨੇ, ਤਿੰਨ ਲੱਖ ਦਾ ਲੋਨ ਵੀ ਹੋ ਜਾਊਗਾ।
ਹਾਂਜੀ
ਇਹ ਬਾਈ ਕਾਰਾਂ ਜਿਹੜੀਆਂ ਫੁੱਲ ਲੋਨ ਵਾਲੀਆਂ ਵਾ, ਪੈਸੇ ਤੁਹਾਡੇ ਤੋਂ ਕੁਝ ਵੀ ਨਹੀਂ ਮੰਗ ਰਹੇ, ਸਿਰਫ ਤੇ ਸਿਰਫ ਵੀਹ ਤੀਹ ਹਜ਼ਾਰ ਰੁਪਇਆ ਤੁਸੀਂ ਲਿਆਣਾ ਔਰ ਸਿਬਲ ਸਕੋਰ ਚੰਗਾ ਲਿਆਇਓ।
ਹਾਂਜੀ, ਬਿਲਕੁਲ ਸਿੰਪਲ ਸਕੋਰ।
ਕਈ ਵਾਰ ਤਾਂ ਗੌਰਵ ਵੀਰੇ ਇਦਾਂ ਵੀ ਹੋ ਜਾਂਦਾ ਵੀ ਭਰਾ ਹੱਥੀਂ ਕੈਸ਼ ਦੇ ਕੇ ਤੋਰੀ ਦਾ ਆਪਾਂ ਭਰਾਵਾਂ ਨੂੰ, ਹੁੰਦਾ ਨਾ।
ਬਿਲਕੁਲ ਜੀ, ਦਿੰਦੇ ਹਾਂ, ਅਸੀਂ ਖੁਦ ਦਿੰਦੇ ਹਾਂ ਜੀ। ਸਿੰਪਲ ਵਧੀਆ ਹੋਣਾ ਚਾਹੀਦਾ ਸੀ, ਵੀਹ ਪੰਜਾਹ ਹਜ਼ਾਰ ਬੱਲੇ ਦਿੰਦੇ ਕਸਟਮਰ ਨੂੰ।
ਆਹਾ।
ਇਹ ਵੀ ਅਠਾਰਾਂ ਮਾਡਲ ਟਿਆਗੋ ਹੈ ਜੀ, ਡੀਜ਼ਲ ਹੈ ਜੀ, ਸਿੰਗਲ ਹੈਂਡ ਕਾਰ ਹੈ ਜੀ, ਇੰਜਨ ਗੇਅਰ ਦੀ ਪੂਰੀ ਨਵੀਂ ਹੈ ਜੀ।
ਹੂੰ
ਇਹਦਾ ਇੱਕੋ ਰੇਟ ਤਿੰਨ ਲੱਖ ਚਾਲੀ ਹਜ਼ਾਰ ਰੁਪਏ ਡੀਜ਼ਲ ਦੇਣਾ, ਚਾਲੀ ਹਜ਼ਾਰ ਲਿਆਓ, ਤਿੰਨ ਲੱਖ ਦਾ ਲੋਨ ਕਰਾ ਦਾਂਗੇ।
ਤਿੰਨ ਲੱਖ ਦਾ ਲੋਨ ਹੋ ਜੂ। ਆਹਾ।
ਇਹ ਟਿਆਗੋ ਪੈਟਰੋਲ ਹੈ ਜੀ, ਦੋ ਹਜ਼ਾਰ ਵੀਹ ਮਾਡਲ, B S six, ਪੰਦਰਾਂ ਹਜ਼ਾਰ ਕਿਲੋਮੀਟਰ ਚੱਲੀ ਹੈ, ਜ਼ੀਰੋ ਡਾਊਨ ਪੇਮੈਂਟ ਤੇ ਕਾਰ ਦੇ ਦਾਂਗੇ।
ਹੂੰ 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 ਜ਼ੀਰੋ ਡਾਊਨ ਪੇਮੈਂਟ, ਅਧਾਰ ਕਾਰਡ।
ਚਾਰ ਲੱਖ, ਹਾਂ, ਅਧਾਰ ਕਾਰਡ, ਪੈਨ ਕਾਰਡ, ਸਿਬਲ ਵਧੀਆ ਲੈ ਕੇ ਆਓ, ਚਾਰ ਲੱਖ ਰੁਪਏ ਦੀ ਕਾਰ ਦੇਵਾਂਗੇ, ਚਾਰ ਲੱਖ ਦੇ ਲੋਨ ਕਰਾ ਦਾਂਗੇ, ਦੇ ਦਾਂਗੇ ਮਾਰੇ।
ਤਿੰਨ ਪਚਾਨਵੇਂ ਦੀ ਦਵਾਂਗੇ ਫਿਰ?
ਹੋਰ
ਤਿੰਨ ਲੱਖ ਪਚਾਨਵੇਂ ਹਜ਼ਾਰ ਦੀ ਜ਼ੀਰੋ ਡਾਊਨ ਪੇਮੈਂਟ ਤੇ ਕਾਰ ਆ। ਔਰ ਫਿਊਲ ਕਿਹੜਾ ਸੀ?
ਪੈਟਰੋਲ ਹੈ ਜੀ, ਬੀ ਐਸ ਸਿਕਸ।
ਪੈਟਰੋਲ ਦੀ ਕਾਰ ਆ। ਨਾਲੇ ਬਾਈ ਟਿਆਗੋ ਕਾਰਾਂ ਨਾ ਜਿਹੜੀਆਂ, ਜਿਹੜੇ ਮਰਜ਼ੀ ਭਰਾ ਨੂੰ ਪੁੱਛ ਲਿਓ ਵੀ ਲਈਏ ਕਿ ਨਾ ਲਈਏ, ਹਾਂ ਦਾ ਹੀ ਜਵਾਬ ਆਊਗਾ, ਨਾ ਕਿਸੇ ਨੇ ਨਹੀਂ ਕਹਿਣੀ ਤੁਹਾਨੂੰ।
ਹੂੰ ਬਿਲਕੁਲ।
ਆਹਾ
ਇਹ ਸਤਾਰਾਂ ਮਾਡਲ ਆਈ ਟਵੰਟੀ ਡੀਜ਼ਲ ਸਪੋਰਟਸ, ਇਹ ਵੀ ਸਿੰਗਲ ਹੈਂਡ ਕਾਰ ਆ, ਨਵੇਂ ਅਲੋਏ ਟਾਇਰ, ਬਿਲਕੁਲ ਸਿੰਗਲ ਜੈਨੂਨ ਕਾਰ ਹੈ ਜੀ, ਬੜੀ ਓਕੇ।
ਹੂੰ
ਇਹ ਕਾਰ ਦੇ ਇੱਕੋ ਰੇਟ, ਛੋਟਾ ਰੇਟ ਚਾਰ ਲੱਖ ਪਝੱਤਰ ਹਜ਼ਾਰ ਰੁਪਏ ਦੇ ਦਾਂਗੇ।
ਚੱਕ ਲਓ ਚਾਰ ਲੱਖ ਪਝੱਤਰ ਹਜ਼ਾਰ ਦੀ। ਆਹ ਕਾਰ ਦੀ ਜੇ ਮੈਂ ਗੱਲ ਕਰਾਂ ਨਾ, ਵੇਚਣ ਵਾਲੇ ਬਾਈ ਸਾਢੇ ਪੰਜ ਪੰਜ ਲੱਖ ਦੀ ਵੇਚਦੇ ਆ।
ਮੰਗਦੇ ਆ ਜੀ, ਮੰਗਦੇ, ਅਸੀਂ ਵੀ ਸਵਾ ਪੰਜ ਡਿਮਾਂਡ ਕਰਦੇ ਆ, ਪਰ ਤੁਹਾਡੀ ਵੀਡੀਓ ਦੇਖ ਕੇ ਇੱਕੋ ਦੇਣਾ ਰੇਟ ਦਾ ਚਾਰ ਲੱਖ ਪਝੱਤਰ ਹਜ਼ਾਰ ਰੁਪਏ ਦੀ ਕਾਰ।
ਮੈਂ ਨਾ ਬਾਈ ਹੁਣਾਂ ਨਾਲ ਗੱਲ ਕਰ ਰਿਹਾ ਸੀ, ਗੌਰਵ ਬਾਈ ਨਾਲ, ਮੈਂ ਕਿਹਾ ਵੀਰੇ ਸਾਡੀ ਵੀਡੀਓ ਦਾ ਨਾ ਫਾਇਦਾ ਵੀ ਆ ਤੇ ਨੁਕਸਾਨ ਵੀ ਆ।
ਨੁਕਸਾਨ ਵੀ ਹੈ। ਨਹੀਂ ਨਹੀਂ, ਫਾਇਦਾ ਕੋਈ ਨਹੀਂ, ਇਹ ਇੱਕ ਜੈਨੂਨ ਰੇਟ ਦੱਸਤਾ ਜੀ। ਮੁੜ ਕੇ ਆ ਵੀ ਜੇ ਤੁਸੀਂ ਆ ਕੇ ਭਾਈ ਦੀ ਵੀਡੀਓ ਕਰਕੇ ਨਹੀਂ ਦੱਸੋਗੇ ਤੇ ਆਪਾਂ ਇੱਥੇ ਮੁੰਡਾ ਜੋ ਹੀ ਹੋਏਗਾ ਉਹਨੇ ਪੰਜ ਲੱਖ ਪੱਚੀ ਹਜ਼ਾਰ ਡਿਮਾਂਡ ਕਰਨੀ ਤੁਹਾਡੇ ਕੋਲ।
ਹਾਂ ਬਾਕੀ ਬਾਈ ਆ ਜਿਹੜੇ ਤੁਹਾਨੂੰ ਰੇਟ ਦੇ ਰਹੇ ਆ ਸਿਰਫ ਵੀਡੀਓ ਕਰਕੇ ਆ, ਨੈਟ ਫੈਟ ਰੇਟ ਜਿਹਨੂੰ ਕਹਿ ਦਿੰਦੇ।
ਇਹ ਬਿਲਕੁਲ ਦੇਣਾ ਰੇਟ ਕਰ। ਹਾਂਜੀ, ਇਹ ਇੱਕੀ ਬਟਾ ਬਾਈ ਵਰਨਾ ਹੈ ਜੀ, ਸਿੰਗਲ ਹੈਂਡ ਕਾਰ ਹੈ ਜੀ, ਡੀਜ਼ਲ ਕਾਰ ਹੈ, ਅਲੋਏ ਟਾਇਰ ਦੇਖੋ, ਨਵੀਂ ਕਾਰ ਹੈ, ਠੀਕ ਹੈ ਜੀ।
ਆਹਾ ਹੂੰ ਅਲਾਏ ਦਿਖਾਓ ਬਾਈ। ਹੂੰ
ਡੀਜ਼ਲ ਦੇ ਵਿੱਚ ਡਿਮਾਂਡ ਬਹੁਤ ਹੈਗੀ ਹੈ, ਵੀਹ ਪਲੱਸ ਮਾਈਲੇਜ ਹੈ, ਨਿਊ ਲੁੱਕ ਕਾਰ ਹੈ ਜੀ।
ਹੂੰ
ਦੇਖੋ ਗਰੇਲਾ ਨਵੀਂ ਦੇਖੋ ਜੀ, ਟੌਪ ਅੰਦਰ ਇੰਟੀਰੀਅਰ ਦਿਖਾਓ ਭਾਈ ਨੂੰ।
ਆ ਗ੍ਰਿਲ ਵਗੈਰਾ ਸਾਰੀ ਨਵੀਂ ਟੌਪ ਵਾਲੀ ਆ ਨਾ। ਆਓ ਬਾਈ ਅੰਦਰੋਂ ਦੀ ਤੁਹਾਨੂੰ ਇੰਟੀਰੀਅਰ ਵੀ ਦਿਖਾਈਏ, ਕਾਰ ਚੈੱਕ ਕਰੋ ਵੀਰੇ, ਕਾਰ 'ਚ ਕੋਈ ਵੀ ਕਮੀ ਨਹੀਂ।
ਮੈਂ ਕਹਾਂ ਜੀ ਪੂਰੀ ਓਕੇ ਹੈ, ਜੈਨੂਨ ਨਵੀਂ ਕਾਰ।
ਹੂੰ ਦੱਸੋ ਵੀਰੇ ਫੇ ਡੀਲ ਬਣਾ ਦਿਓ।
ਡੀਲ ਜੀ ਮੰਗਣ ਨੂੰ ਜੋ ਮਰਜ਼ੀ ਮੰਗੇ, ਇੱਕੋ ਰੇਟ ਹੈ ਜੀ, ਅੱਠ ਲੱਖ ਪਝੱਤਰ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ।
ਅੱਠ ਲੱਖ ਤੇ ਪਝੱਤਰ ਹਜ਼ਾਰ।
ਪਝੱਤਰ ਹਜ਼ਾਰ ਰੁਪਏ ਦੀ ਇੱਕੀ ਮਾਡਲ ਵਰਨਾ ਨਵੀਂ ਸ਼ੇਪ ਦੀ, ਚੱਲੀ ਪਝੱਤਰ ਅੱਸੀ ਹਜ਼ਾਰ ਰੁਪਏ ਰਿਕਾਰਡ।
ਚੱਲੀ ਕਿੰਨੀ ਗਾ? ਵਿਦ ਰਿਕਾਰਡ ਚੱਲੀ ਹੋਈ, ਸਾਰੇ ਰਿਕਾਰਡ ਦਿਖਾਵਾਂਗੇ ਤੁਹਾਨੂੰ। ਬਸ ਬਾਈ ਕਾਲ ਕਰ ਲਿਓ। ਕਈ ਵਾਰ ਨਾ ਐ ਹੁੰਦਾ ਜਦੋਂ ਰੇਟ ਸਿਰ ਕਾਰਾਂ ਤੁਹਾਨੂੰ ਦਿੰਨੇ ਆ ਤਾਂ ਕਾਰਾਂ ਨਾਲ ਦੀ ਨਾਲ ਨਿਕਲ ਜਾਂਦੀਆਂ, ਫਿਰ ਤੁਹਾਡੀ ਸ਼ਿਕਾਇਤ ਆਉਂਦੀ ਆ।
ਹੂੰ ਬਿਲਕੁਲ ਜੀ।
ਵੇਟ ਨਾ ਕਰਿਓ ਐਤਵਾਰ ਦੀ, ਜਿੱਦਣ ਵੀ ਵੀਡੀਓ ਇਹ ਪੈ ਰਹੀ ਬਸ ਆ ਜਿਓ।
ਹੂੰ ਆ ਰੇਟਸ ਹੈ ਜੀ, ਇਹ
ਹੂੰ ਉਹਦੇ ਬਾਅਦ ਆਹ ਦੋ ਹਜ਼ਾਰ ਹੂੰ ਤੇਰਾਂ ਮਾਡਲ ਦੀ ਕਾਰ ਆ,
ਤੇਰਾਂ ਮਾਡਲ ਸਿੰਗਲ ਹੈਂਡ ਕਾਰ ਹੈ, ਸਾਰੇ ਸੀਲਡ ਕਾਰ ਹੈ, ਨਵੀਂ ਕਾਰ ਹੈ, ਟਾਇਰ ਟੂਰ ਸਭ ਕੁਝ ਨਵੇਂ, ਡੀਜ਼ਲ ਹੈ ਵੀਰ ਜੀ, ਵੀਡੀਆਈ।
ਡੀਜ਼ਲ ਪੈਟਰੋਲ ਵੀਡੀਆਈ ਆ ਗਈ। ਦੱਸੋ ਫਿਰ ਪੈਸੇ।
ਇੱਕੋ ਰੇਟ ਹੈ ਜੀ ਇਹਦਾ, ਦੋ ਲੱਖ ਤੀਹ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ।
ਚੱਕ ਲਓ ਬਾਈ ਦੋ ਲੱਖ ਤੇ ਤੀਹ ਹਜ਼ਾਰ ਦੇ ਵਿੱਚ ਦੋ ਹਜ਼ਾਰ ਤੇਰਾਂ ਮਾਡਲ ਦੀ ਆ।
ਰੇਟਸ ਤੇਰਾਂ ਮਾਡਲ।
ਬਾਰਾਂ ਗਿਆਰਾਂ ਮਾਡਲ ਦੇ ਵੀ ਲੋਕੀ ਬਹੁਤ ਪੈਸੇ ਮੰਗ ਲੈਂਦੇ ਆ।
ਹਾਂਜੀ,
ਬਾਕੀ ਜਿਹੜੇ ਭਰਾ ਨੂੰ ਇੱਕੋ ਰੇਟ ਦੇ ਉੱਤੇ ਵਧੀਆ ਕਾਰ ਚਾਹੀਦੀ ਆ, ਉਹ ਨੰਬਰ ਪਾਏ ਹੋਏ ਆ, ਕਾਲ ਕਰ ਲਓ।
ਕਾਰ ਦੀ ਗਾਰੰਟੀ ਹੈ ਜੀ, ਪੂਰੀ ਨਵੀਂ ਕਾਰ ਹੈ।
ਵੀਰੇ ਆਹ ਅਮੇਜ਼ ਖੜੀ ਆ ਜਿਹੜੀ
ਇਹ ਭਾਜੀ ਨਵੀਂ ਕਾਰ ਹੈ, ਇੱਕੀ model, petrol, compact family car, brand new tyre ਹੈ ਜੀ, ਇੰਜਨ ਗੇਅਰ ਇੰਟੀਰੀਅਰ ਦੀ ਪੂਰੀ ਨਵੀਂ ਹੈ।
petrol, ਹੂੰ ਟਾਇਰ ਬਿਲਕੁਲ ਨਵੇਂ ਜਿਹਨੂੰ ਕਹਿੰਦੇ ਆ ਉਹ ਚੀਜ਼ ਆ, ਤੇ ਪੈਟਰੋਲ ਦੀ ਕਾਰ ਆ ਦੋ ਹਜ਼ਾਰ।
ਹਾਂਜੀ, ਇਹ ਪੈਟਰੋਲ ਹੈ ਜੀ, ਇਹ ਇੱਕੀ ਮਾਡਲ ਹੈ, ਇੱਕੋ ਰੇਟ ਆ, ਪੰਜ ਲੱਖ ਤੀਹ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ, ਤੀਹ ਹਜ਼ਾਰ ਲਿਓ, ਪੰਜ ਲੱਖ ਦਾ ਲੋਨ ਕਰਾ ਦਾਂਗੇ।
ਚੱਕੋ ਬਾਈ। ਐਤਕੀ ਮੇਰੇ ਖਿਆਲ ਨਾਲ ਤੁਹਾਡੇ ਤੋਂ ਪੈਸੇ ਮੰਗੇ ਹੀ ਨਹੀਂ ਆ। ਪੈਸੇ ਜਿਹੜੇ ਮੰਗੇ ਆ ਤੁਹਾਡੇ ਤੋਂ ਕਿੰਨੇ ਕੁ?
ਹਾਂਜੀ,
ਚਾਲੀ ਹਜ਼ਾਰ, ਪੰਜਾਹ ਹਜ਼ਾਰ ਜਾਂ ਵੀਹ ਹਜ਼ਾਰ, ਇੰਨੇ ਕੀ ਪੈਸੇ ਮੰਗੇ ਆ।
ਤੀਹ ਹਜ਼ਾਰ, ਤੀਹ ਹਜ਼ਾਰ, ਪੱਚੀ ਹਜ਼ਾਰ ਬਿਲਕੁਲ ਲਿਆਓ।
ਆਹਾ
ਇਹ ਆਈ ਟੈਨ ਗ੍ਰੈਂਡ ਹੈ ਜੀ, ਸੋਲਾਂ ਮਾਡਲ, ਡੀਜ਼ਲ ਹੈ, ਸਪੋਰਟਸ ਮਾਡਲ, ਵਧੀਆ ਪੱਚੀ ਦੀ ਐਵਰੇਜ ਹੈ।
ਹੂੰ ਹੂੰ
ਇਹ ਜੋ ਮਰਜ਼ੀ ਮੰਗੀ ਅਸੀਂ ਤੇ ਇੱਥੇ ਤੁਹਾਨੂੰ ਇੱਕੋ ਰੇਟ ਦੋ ਲੱਖ ਨੱਬੇ ਹਜ਼ਾਰ ਰੁਪਏ ਦੇ ਦਾਂਗੇ।
ਦੋ ਲੱਖ ਨੱਬੇ। ਡੀਜ਼ਲ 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 ਹੀ ਹੈ ਨਾ ਬਾਈ?
ਫੁੱਲ ਲੋਨ, ਤੀਹ ਹਜ਼ਾਰ ਵੀਹ ਪੱਚੀ ਹਜ਼ਾਰ ਲਿਆਓ, ਬਾਕੀ ਲੋਨ। ਹਾਂਜੀ, ਡੀਜ਼ਲ।
ਠੀਕ ਹੈ ਵੀਰੇ। ਆਹਾ
ਇਹ ਬਾਰਾਂ ਮਾਡਲ ਰੇਟਸ ਹੈ ਜੀ,
ਅੱਛਾ ਜੀ,
ਇਹ ਵੀਰ ਜੀ ਆਪਾਂ ਇੱਕੋ ਰੇਟ ਦੇ ਦਾਂਗੇ ਇੱਕ ਲੱਖ ਨੱਬੇ ਹਜ਼ਾਰ ਰੁਪਏ ਦੀ।
ਸਹੀ ਗੱਲ ਆ। ਬਾਰਾਂ ਮਾਡਲ।
ਬਾਰਾਂ ਮਾਡਲ ਰਿਟਸ, ਨਵੇਂ ਟਾਇਰ, ਵੀ ਡੀ I।
ਕਿਹੜੀ ਆ ਭਲਾ? V D I ਆ ਬਾਈ, L D I ਨਹੀਂ ਹੈਗੀ। L D I ਬਾਹਲਾ ਬੇਸ ਵੇਰੀਐਂਟ ਹੁੰਦਾ, ਪਰ ਇਹ ਹੈਗੀ ਹੈ ਸੈਂਟਰ ਵਾਲਾ ਵੇਰੀਐਂਟ।
ਹੂੰ ਹਾਂਜੀ
ਜਿਹੜੇ ਭਰਾ ਨੂੰ ਕਾਰ ਚਾਹੀਦੀ ਆ, ਨੰਬਰ ਤੁਹਾਡੇ ਮੂਹਰੇ ਨੇ, ਦਵਾ ਦਵ ਕਾਲ ਕਰ ਲਓ।
ਹਾਂਜੀ।
ਇੱਕ ਆਹ ਇਓਨ।
ਇਹ ਪੰਦਰਾਂ ਮਾਡਲ ਹੈ ਜੀ।
ਅੱਛਾ ਜੀ।
ਇਹ ਇਓਨ ਹੈ ਜੀ ਐਰਾ ਪਲੱਸ, ਵਧੀਆ ਕਾਰ, ਨਵੇਂ ਟਾਇਰ ਨੇ, ਬਿਲਕੁਲ ਛੋਟੀ ਕਾਰ ਹੈ।
ਹੂੰ ਇਹ ਪੈਟਰੋਲ ਹੀ ਆਂਦੀ ਆ ਬਾਈ, ਤੇ
ਹਾਂਜੀ। ਇਹ ਇੱਕੋ ਰੇਟ ਹੈ, ਦੋ ਲੱਖ ਰੁਪਏ ਦੇ ਦਾਂਗੇ।
ਇੱਕ ਪਚਾਨਵੇਂ ਦੀ ਹੋ ਗਈ, ਇੱਕ ਲੱਖ ਪਚਾਨਵੇਂ ਫਾਈਨਾਂਸ।
ਦਿੱਤੀ ਜੀ ਇੱਕ ਵਿਚਾਰੇ ਤੁਹਾਡੇ। ਫਾਈਨਾਂਸ ਕਰਾ ਦਾਂਗੇ ਇੱਕ ਲੱਖ ਸੱਤਰ ਹਜ਼ਾਰ ਰੁਪਏ ਦਾ, ਵੀਹ ਪੱਚੀ ਹਜ਼ਾਰ ਲਿਆਓ ਤੇ ਬਸ ਹੋ ਜਾਏਗਾ।
ਗੌਰਵ ਵੀਰੇ, ਆ ਜਿਹੜਾ ਬਾਈ ਦੇਖ ਰਿਹਾ ਨਾ, ਇਹਦੀ ਕਿਸ਼ਤ ਪਤਾ ਕਿੰਨੀ ਬਣਨੀ ਹੈ?
ਹਾਂਜੀ।
ਕਿੰਨੀ ਬਣਨੀ ਭਲਾ? ਘੱਟੋ ਘੱਟ ਨਹੀਂ ਪੰਜ ਤੋਂ ਛੇ।
ਪੰਜ ਕੇ ਚਾਰ, ਪੰਤਾਲੀ ਸੌ ਪੰਜ ਹਜ਼ਾਰ ਕਿਸ਼ਤ ਬਣਨੀ ਇਹਦੀ ਬਸ।
ਆ ਚੀਜ਼ ਆ ਬਾਈ, ਇਹੋ ਜਿਹੀਆਂ ਕਾਰਾਂ ਮਾਡਲ ਉੱਚੇ, ਰੇਟ ਘੱਟ ਹੁੰਦੇ ਆ, ਕਿਸ਼ਤ ਜਿਹੜੇ ਕਹਿੰਦੇ ਨਾ ਗੱਡੀ ਦੇ ਦਾਂਗੇ।
ਪੱਚੀ ਤੋਂ ਤੀਹ ਹਜ਼ਾਰ ਰੁਪਏ ਡਾਊਨ ਪੇਮੈਂਟ ਲਿਆਓ, ਗੱਡੀ ਦੇ ਦਾਂਗੇ।
ਨਾਲੇ ਜਿਹੜੇ ਅਫੋਰਡ ਜ਼ਿਆਦਾ ਨਹੀਂ ਕਰ ਸਕਦੇ ਕਿਸ਼ਤ, ਉਹਨਾਂ ਲਈ ਇਹ ਕਾਰਾਂ ਨੇ।
ਹਾਂ, ਆਹ ਅਠਾਰਾਂ ਮਾਡਲ ਕਵਿਡ ਹੈ ਜੀ, ਸਿੰਗਲ ਹੈਂਡ ਕਾਰ ਆ, ਨਵੀਂ ਕਾਰ ਆ।
ਹਾਂਜੀ,
ਦੇਖੋ ਅੰਦਰੋਂ ਇੰਟੀਰੀਅਰ, ਸੀਟਾਂ ਸੁੱਟਾਂ ਸਭ ਕੁਝ ਦੇਖੋ ਜੀ।
ਦੇਖੋ ਬਾਈ, ਕਾਰ ਚੈੱਕ ਕਰੋ ਤੁਸੀਂ, ਮੈਨੂਅਲ ਆ ਗਈ।
ਮੈਨੂਅਲ।
ਪੈਸੇ
ਪੈਸੇ ਇੱਕੋ ਰੇਟ ਹੈ ਢਾਈ ਲੱਖ ਰੁਪਏ।
ਦੋ ਲੱਖ।
ਪੱਚੀ ਹਜ਼ਾਰ ਰੁਪਏ ਲਿਆਓ ਤੇ ਬਾਕੀ ਲੋਨ, ਦੋ ਪੱਚੀ ਹਜ਼ਾਰ ਲੋਨ।
ਲਓ ਫਿਰ ਮਿੱਤਰ ਪਿਆਰਿਓ, ਦੋ ਲੱਖ ਪੰਜਾਹ ਹਜ਼ਾਰ ਦੀ ਕਾਰ ਤੇ ਪੱਚੀ ਹਜ਼ਾਰ ਲਿਆਓ, ਬਾਕੀ ਸਾਰਾ ਤੁਹਾਡਾ ਫਾਈਨਾਂਸ।
ਹਾਂਜੀ।
ਆਹ
ਇਹ ਅਠਾਰਾਂ ਮਾਡਲ ਅਲਟੋ ਕੇ ਟੈਨ ਹੈ ਜੀ, ਨਵੇਂ ਟਾਇਰ ਨੇ ਲਾਏ, ਬਿਲਕੁਲ ਕਾਰ ਵਧੀਆ, ਜੈਨੂਅਨ ਰੇਟ, ਇੱਕੋ ਰੇਟ ਦੋ ਲੱਖ ਨੱਬੇ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ।
ਹੂੰ
ਚਾਲੀ ਹਜ਼ਾਰ ਲਿਆਓ, ਢਾਈ ਲੱਖ ਦਾ ਲੋਨ ਕਰਾ ਦਾਂਗੇ।
ਕੇ ਟੈਨ ਆ ਮੇਰਾ ਭਰਾ, ਧਿਆਨ ਰੱਖਿਓ। ਫਾਈਨਾਂਸ ਅਠਾਰਾਂ ਮਾਡਲ ਔਰ V X I ਦੀ।
ਅਠਾਰਾਂ ਮਾਡਲ ਵੀ ਐਕਸ ਆਈ। ਹਾਂਜੀ।
ਆਹ ਜਿਹੜੀ ਆਹ ਖੜੀ ਆ,
ਇਹ ਆਟੋਮੈਟਿਕ ਤੇ ਜੈਸਟ ਹੈ ਜੀ। ਸੋ ਹਾਂਜੀ, ਸੋਲਾਂ ਮਾਡਲ।
ਆਟੋਮੈਟਿਕ ਆ। ਅੱਛਾ, ਕੀ ਕਹਿੰਦੇ ਹੋ?
ਇਹ ਦੇ ਦਾਂਗੇ ਦੋ ਲੱਖ ਪੱਚੀ ਹਜ਼ਾਰ ਰੁਪਏ ਦੀ, ਦੋ ਲੱਖ ਦਾ ਲੋਨ ਕਰਾ ਦਾਂਗੇ, ਪੱਚੀ ਹਜ਼ਾਰ ਡਾਊਨ ਪੇਮੈਂਟ,
ਦੋ ਲੱਖ ਦਾ ਲੋਨ, ਪੱਚੀ ਹਜ਼ਾਰ ਡਾਊਨ ਪੇਮੈਂਟ, ਸਵਾ ਦੋ ਲੱਖ ਦੀ ਕਾਰ ਆ।
ਆਟੋਮੈਟਿਕ ਨਾਲੇ।
ਉਹੀ ਕਿਸ਼ਤਾਂ ਤੁਹਾਨੂੰ ਦੱਸਿਆ ਪੰਜ ਛੇ ਹਜ਼ਾਰ ਦੇ ਵਿੱਚ ਹੀ ਹੈ ਐਤਕੀ।
ਇਹ ਬਾਈ ਮਾਡਲ ਹੈ ਜੀ, ਕਮਰਸ਼ੀਅਲ, ਜੇ ਕਿਸੇ ਨੇ ਆਈ ਟਵੰਟੀ ਲੈਣੀ ਮੇਰੇ ਮਿੱਤਰ ਪਿਆਰੇ ਨੇ, ਵਧੀਆ ਸਪੋਰਟਸ ਮਾਡਲ ਹੈ, ਸਿੰਗਲ ਹੈਂਡ ਹੈ, ਪੰਜਾਹ ਹਜ਼ਾਰ ਰਿਕਾਰਡ ਨਾਲ ਚੱਲੀ ਹੈ ਜੀ, ਨਵੇਂ ਲਾਏ ਟਾਇਰ ਹੈ ਜੀ।
ਹੂੰ ਹੂੰ ਠੀਕ ਹੈ ਵੀਰੇ। ਹੂੰ
ਇੱਕੋ ਰੇਟ ਹੈ ਪੰਜ ਲੱਖ ਪਝੱਤਰ ਹਜ਼ਾਰ ਰੁਪਏ ਦੇ ਦਾਂਗੇ।
ਪੰਜ ਲੱਖ ਪਝੱਤਰ ਹਜ਼ਾਰ ਦੀ ਦੋ ਹਜ਼ਾਰ ਬਾਈ ਮਾਡਲ।
ਬਾਈ ਮਾਡਲ, ਪੱਚੀ ਹਜ਼ਾਰ ਲਿਆਓ, ਸਾਢੇ ਪੰਜ ਦਾ ਲੋਨ, ਸਾਰਾ ਕੁਝ ਓਕੇ ਜੀ, ਸਾਰਾ ਟੈਕਸ ਪਾਸਿੰਗ ਸਭ ਕੰਪਲੀਟ ਦਵਾਂਗੇ
ਕਾਗਜ਼ ਪੱਤਰ ਪੂਰੇ ਆ ਸਾਰੇ, ਸਾਰਾ ਕੰਪਲੀਟ, ਟੈਕਸ ਪਾਸਿੰਗ ਸਾਰਾ ਕੰਪਲੀਟ, ਬਾਈ ਮਾਡਲ ਪੰਜ ਲੱਖ ਤੇ ਚੱਕੋ ਵੇ।
ਪਝੱਤਰ ਹਜ਼ਾਰ ਰੁਪਏ ਚ।
ਆਹਾ
ਇਹ ਦੋ ਹਜ਼ਾਰ ਪੰਦਰਾਂ ਮਾਡਲ ਜੈਸਟ ਮੈਨੂਅਲ ਹੈ ਜੀ।
ਹੂੰ ਇਹ ਮੈਨੂਅਲ ਆ,
ਇਹ ਇੱਕੋ, ਹਾਂਜੀ, ਦੋ ਲੱਖ ਰੁਪਏ ਦੀ ਕਾਰ ਦੇਣਾ, ਫੁੱਲ ਲੋਨ ਕਰਾ ਦਾਂਗੇ,
zero down payment ਦੋ ਲੱਖ ਦੇ ਵੀ।
zero down payment ਤੇ। ਹਾਂਜੀ।
ਲਓ ਫਿਰ ਨਿਆਰੇ ਲਓ ਫਿਰ ਅੱਜ ਹੈ।
ਪੰਦਰਾਂ ਮਾਡਲ ਟਾਟਾ ਜੈਸਟ ਡੀਜ਼ਲ।
ਕਹਿੰਦੇ ਹੁਣ ਨਵਾਂ ਸਾਲ ਆਉਣ ਵਾਲਾ ਵਾ, ਤੇ ਨਵੇਂ ਸਾਲ ਆਉਣ ਤੇ ਘਰ ਦੇ ਵਿੱਚ ਖੁਸ਼ੀਆਂ ਲਈ ਆਓ ਬਾਈ।
ਹਾਂਜੀ ਬਿਲਕੁਲ।
ਤੇ ਭਰਾ ਮੇਰੇ ਹੁਣ ਵੈਸੇ ਵੀ ਸਰਦੀਆਂ ਦਾ ਟਾਈਮ ਆ, ਕਾਰਾਂ 'ਚ ਘੁੰਮੋ।
ਹਾਂਜੀ ਹਾਂਜੀ।
ਆਹਾ
ਇਹ ਅਠਾਰਾਂ ਮਾਡਲ ਡਿਜ਼ਾਇਰ ਹੈ ਜੀ, diesel Z D I plus top model, ਵਧੀਆ ਕਾਰ ਹੈ, ਨਵੇਂ ਟਾਇਰ ਨੇ, ਸੱਤਰ ਹਜ਼ਾਰ ਜੈਨੂਅਨ ਰਿਕਾਰਡ ਨਾਲ ਚੱਲੀ ਹੈ।
ਹੂੰ ਹੂੰ
ਇੱਕੋ ਰੇਟ ਹੈ ਸਾਢੇ ਪੰਜ ਲੱਖ ਰੁਪਏ ਦੇ ਦਾਂਗੇ ਕਾਰ।
ਪੰਜ ਲੱਖ ਪੰਜਾਹ ਹਜ਼ਾਰ ਦੇ ਵਿੱਚ ਇੱਕੋ ਹੀ ਰੇਟ ਆ। ਦੋ ਹਜ਼ਾਰ ਅਠਾਰਾਂ model Z D I plus, ਜਿਹੜਾ ਜਮੀ ਟੌਪ ਹੁੰਦਾ।
ਅਠਾਰਾਂ model diesel Z D I plus top model, ਸਭ ਨਾਲ ਟੌਪ, ਪੁਸ਼ ਬਟਨ ਸਟਾਰਟ।
ਪੁਸ਼ ਆ, ਪੁਸ਼ ਬਟਨ ਸਟਾਰਟ।
ਦਿਖਾ ਦਿਓ ਇੰਟੀਰੀਅਰ, ਦਿਖਾ ਦਿਓ ਕਸਟਮਰ ਨੂੰ ਅੰਦਰੋਂ ਭਾਵੇਂ ਤਾਂ।
ਦੇਖੋ ਬਾਈ ਅੰਦਰੋਂ ਦੀ ਇੰਟੀਰੀਅਰ ਇੱਕ ਵਾਰੀ ਝਾਤੀ ਕਰ ਲਓ ਮੇਰਾ ਭਰਾ।
ਹਾਂਜੀ
ਪੁਸ਼ ਬਟਨ ਸਟਾਰਟ ਕਾਰ ਜਿਹਨੂੰ ਕਹਿ ਦਿੰਦੇ ਆ, ਔਰ ਮੈਨੂਅਲ ਟਰਾਂਸਮਿਸ਼ਨ ਚ।
ਹਾਂਜੀ।
ਵੀਰੇ ਆ ਸਵਿਫਟਾਂ ਡੀਆਰਾਂ ਦੀ ਤਾਂ ਡਿਮਾਂਡ ਮੁੱਕਦੀ ਨਹੀਂ, ਇਹ ਜਿੰਨੀਆਂ ਕਾਰਾਂ ਆਉਂਦੀਆਂ ਉਨੀਆਂ ਆਉਂਦੀਆਂ।
ਮੁੱਕਦੇ ਨਹੀਂ ਜੀ। ਇਹ ਜਿੰਨੀਆਂ ਬਾਜ਼ਾਰ ਦੇ ਵਿੱਚ ਖੜੇ ਆ, ਕੋਈ ਸਵਾ ਛੇ ਲੱਖ ਤੋਂ ਘੱਟ ਨਹੀਂ ਮੰਗਦਾ। ਆਪਾਂ ਤੁਹਾਡੀ ਵੀਡੀਓ ਕਰਕੇ ਜੇ ਕੋਈ ਜੈਨੂਅਨ ਰੇਟ ਦੱਸਤੇ ਦੇਣ ਵਾਲਾ, ਨਾਲੇ ਸਭ ਨਾਲ ਟੌਪ।
Z D I plus ਆ ਮੇਰਾ ਭਰਾ, ਧਿਆਨ ਰੱਖਿਓ।
L D I, V D I, Z D I, ਫੇਰ Z D I plus ਆਂਦਾ।
ਹਾਂਜੀ।
ਬੇਸ ਵੇਰੀਐਂਟ ਤੋਂ ਛੇ ਸੱਤ ਲੱਖ ਦਾ ਫਰਕ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ ਹੈਗਾ।
ਆਹਾ।
ਇਹ ਇਟੀਓਸ ਹੈ ਚੌਦਾਂ ਮਾਡਲ ਟੌਪ।
ਹੂੰ
ਇੱਕੋ ਰੇਟ ਹੈ, ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਦੇ ਦਾਂਗੇ।
ਚੱਕੋ। ਇਟੀਓਸ ਦੀ ਤਾਂ ਵੀਰੇ ਦੱਸਣ ਦੀ ਲੋੜ ਹੀ ਨਹੀਂ, ਇਹ ਤਾਂ ਕਹਿੰਦੇ ਚਾਰ ਚਾਰ ਲੱਖ ਚੱਲ ਕੇ ਵੀ ਬੜਕਾਂ ਮਾਰਦੀਆਂ ਹੁੰਦੀਆਂ,
ਲੋੜ ਹੀ ਨਹੀਂ, ਟੋਇਟਾ ਦੀ ਗੱਡੀ ਹੈ ਜੀ, ਬਿਲਕੁਲ ਓਕੇ। ਬਿਲਕੁਲ ਬੜਕਾ ਮਾਰਦੀ। ਇਹ ਜੈਨੂਅਨ ਚੱਲੀ ਸਤਾਨਵੇਂ ਹਜ਼ਾਰ ਰਿਕਾਰਡ ਨਾਲ।
ਰਿਕਾਰਡ ਨਾਲ ਚੱਲੀ। ਆਹਾ।
ਇਹ ਦੋ ਹਜ਼ਾਰ ਤੇਰਾਂ Z D I Dzire ਹੈ ਜੀ।
ਹੂੰ
ਇੱਕੋ ਰੇਟ ਤਿੰਨ ਲੱਖ ਰੁਪਏ ਦੇ ਦਾਂਗੇ।
ਨੈਟ ਫਿਟ ਦੋ ਪਚਾਨਵੇਂ ਦੀ ਚੱਕੋ।
ਦਿੱਤੀ ਯਾਰ, ਹੋਰ ਦੱਸੋ।
ਪੋਲੋ।
ਤੇਰਾਂ ਮਾਡਲ ਹੈ ਜੀ ਪੋਲੋ।
ਹੂੰ
ਇਹ ਦੇ ਦਾਂਗੇ ਇੱਕ ਲੱਖ ਨੱਬੇ ਹਜ਼ਾਰ ਰੁਪਏ ਦੀ, Highline top model, G T line, ਤੇਰਾਂ ਮਾਡਲ।
ਤੇਰਾਂ ਹਾਈ ਲਾਈਨ ਬਾਈ, ਇਹ ਚ ਤਿੰਨ ਵੇਰੀਐਂਟ ਆਉਂਦੇ, ਟ੍ਰੈਂਡ ਲਾਈਨ, ਕੰਫਰਟ ਲਾਈਨ ਤੇ ਹਾਈ ਲਾਈਨ।
ਹਾਂਜੀ,
ਇਹ ਹਾਈ ਲਾਈਨ ਦੀ ਔਰ ਤੇਰਾਂ ਮਾਡਲ ਦੀ, ਔਰ ਮੋਡੀਫਿਕੇਸ਼ਨ ਚੈੱਕ ਕਰੋ ਬਾਈ, ਕਾਰ ਪੂਰੀ ਲਾਈਟਰ ਸਾਰਾ ਕੁਝ ਲੱਗਿਆ ਹੋਇਆ, ਡਿਊਲ ਟੋਨ ਕਰਾਈ ਹੋਈ ਬੰਦੇ ਨੇ।
ਚੈੱਕ ਕਰ, ਲਾਲ ਟਾਇਰ ਲੱਗੇ। ਹਾਂਜੀ, ਨੱਬੇ ਹਜ਼ਾਰ ਰੁਪਏ ਚ।
ਇੱਕ ਲੱਖ ਤੇ ਆਹਾ ਕਾਲੇ <laughs> ਇਹ ਕਰਾਣੇ ਪੈਣੇ ਆ ਇਹ।
ਹੋਰ ਦੱਸੋ। ਚਾਲੀ ਹਜ਼ਾਰ ਲਿਆਓ, ਡੇਢ ਲੱਖ ਦਾ ਲੋਨ ਕਰਾ ਦਾਂਗੇ। ਕਰਾ ਕੇ ਦਵਾਂਗੇ, ਮੇਰਾ ਭਰਾ ਜੇ ਕਹਿ ਰਿਹਾ ਤਾਂ ਕਰਾ ਕੇ ਦਵਾਂਗੇ।
ਚੱਕੋ ਫਿਰ ਆਹ।
ਇਹ ਬਾਰਾਂ ਮਾਡਲ ਇਟੀਓਸ ਹੈ ਜੀ, ਡੀਜ਼ਲ।
ਹਾਂਜੀ ਠੀਕ ਹੈ,
ਇੱਕੋ ਰੇਟ ਹੈ ਜੀ, ਦੋ ਲੱਖ ਤੀਹ ਹਜ਼ਾਰ ਰੁਪਏ ਦੇ ਦਾਂਗੇ।
ਕਾਲੇ ਰੰਗ ਦੀ ਔਰ ਬਾਈ ਅਲਾਏ ਸ਼ਲਾਏ ਚੈੱਕ ਕਰੋ ਬਾਈ, ਮੈਂ ਕਹਿੰਦਾ ਨਜ਼ਾਰੇ ਦਵਾਂਗੇ ਤੁਹਾਨੂੰ ਅੱਜ।
ਅਲਾਏ ਟਾਇਰ ਲੱਗੇ ਹੋਏ ਨੇ।
ਆਹ ਬੀਟ।
ਆ ਬੀਟ ਹੈ ਜੀ, ਡੀਜ਼ਲ ਹੈ, ਬਾਰਾਂ ਮਾਡਲ, ਇੱਕ ਲੱਖ ਦਸ ਹਜ਼ਾਰ ਰੁਪਏ ਦੇ ਦਾਂਗੇ, ਟੌਪ ਮਾਡਲ।
ਹੂੰ ਟੌਪ ਮਾਡਲ ਆ।
ਹਾਂਜੀ, ਡੀਜ਼ਲ, ਪੱਚੀ ਦੀ ਐਵਰੇਜ।
ਆਹ ਆਈ ਟਵੰਟੀ।
ਇਹ ਪੈਟਰੋਲ ਹੈ ਜੀ, ਦਸ ਮਾਡਲ।
ਹੂੰ
ਇਹ ਦੇ ਦਾਂਗੇ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੀ, ਪੈਂਹਠ ਹਜ਼ਾਰ ਦੀ Sports model.
ਇੱਕ ਲੱਖ ਤੇ ਪੈਂਹਠ ਹਜ਼ਾਰ ਦੀ।
ਆ ਡਿਜ਼ਾਇਰ ਹੈ ਜੀ ਕਮਰਸ਼ੀਅਲ, ਇੱਕੀ ਮਾਡਲ, ਪੈਟਰੋਲ ਸੀ ਐਨ ਜੀ ਵਾਲੀ।
ਤੇ ਆਹ ਵੀਰੇ? ਹੂੰ
ਇਹ ਇੱਕੋ ਰੇਟ ਹੈ ਜੀ, ਚਾਰ ਲੱਖ ਪੱਚੀ ਹਜ਼ਾਰ ਰੁਪਏ ਕਾਰ ਦੇਣੇ, ਪੱਚੀ ਹਜ਼ਾਰ ਲਿਆਓ, ਚਾਰ ਲੱਖ ਦਾ ਲੋਨ।
ਕਿੰਨਾ ਮਾਡਲ? ਦੋ ਹਜ਼ਾਰ ਇੱਕੀ ਮਾਡਲ ਆ।
ਇੱਕੀ ਮਾਡਲ। ਹਾਂਜੀ, ਸਵਿਫਟ ਡਿਜ਼ਾਇਰ ਪੈਟਰੋਲ ਸੀ ਐਨ ਜੀ, ਸਾਰਾ ਕੁਝ ਟੈਕਸ ਪਾਸਿੰਗ ਓਕੇ ਪੂਰਾ ਜੀ।
ਇਹਦੇ ਵੀ ਸਾਰੇ ਕਾਗਜ਼ ਪੱਤਰ ਪੂਰੇ। ਅੱਛਾ ਗੌਰਵ ਵੀਰੇ, ਮੈਂ ਨਾ ਵੈਸੇ ਉੱਦਾਂ ਗੱਲ ਨਹੀਂ ਕੀਤੀ ਤੁਹਾਡੇ ਨਾਲ, ਸੱਚੀ ਦੱਸਿਓ, ਮੈਂ ਕੋਈ ਪਲੈਨਿੰਗ ਤਾਂ ਨਹੀਂ ਕੀਤੀ ਆਪਾਂ ਕੋਈ?
ਹਾਂਜੀ, ਨਹੀਂ ਨਹੀਂ, ਕੋਈ ਪਲਾਨਿੰਗ ਨਹੀਂ ਜੀ।
ਇੱਕ ਚੀਜ਼ ਕਰਨੀ ਆ ਆਪਾਂ ਔਨ the spot, ਜਿਹੜਾ ਭਰਾ ਆ ਗਿਆ ਨਾ ਵੀਡੀਓ ਦੇਖ ਕੇ, ਟਰਾਂਸਫਰ ਉਹਨੂੰ ਵਿੱਚੇ ਕਰਾ ਕੇ ਦੇ।
ਬਿਲਕੁਲ ਦੱਸੋ, ਬਿਲਕੁਲ ਦੱਸੋ ਜੀ। ਹਾਂਜੀ ਹਾਂਜੀ, ਕਰਾ ਦਾਂਗੇ ਜੀ, ਹੋਰ ਦੱਸੋ ਬਸ।
ਆ ਜਾਓ ਮੇਰਾ ਭਰਾ, ਟਰਾਂਸਫਰ ਦੇ ਪੈਸੇ ਤੁਹਾਡੇ ਬਚਾਤੇ, ਨਹੀਂ ਤਾਂ ਉਹ ਐਕਸਟਰਾ ਹੁੰਦੇ ਆ, ਉਹ ਐਕਸਟਰਾ ਹੀ ਹੁੰਦੇ ਬਾਈ।
ਬਸ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਆਹਾ।
ਇਹ ਚੌਦਾਂ ਮਾਡਲ ਡਸਟਰ ਹੈ ਜੀ, ਸਿੰਗਲ ਹੈਂਡ ਕਾਰ ਹੈ, ਤਿੰਨ ਲੱਖ ਰੁਪਏ ਦੇ ਦਾਂਗੇ ਕਾਰ।
ਹੂੰ ਚੱਕੋ, ਤਿੰਨ ਲੱਖ ਦੀ ਆਹ ਕਾਰ ਹੋ ਗਈ। ਆਹ।
ਇਹ ਵੀ ਚੌਦਾਂ ਮਾਡਲ ਟਰੈਨੋ ਹੈ ਜੀ।
ਹੂੰ
ਜੇ ਕੋਈ ਭਰਾ ਹਰਿਆਣਾ ਨੰਬਰ ਲੈਣ 'ਚ ਇੰਟਰਸਟਿਡ ਹੈਗਾ, ਇੱਕੋ ਰੇਟ ਹੈ, ਇੱਕ ਲੱਖ ਪਚਾਸੀ ਹਜ਼ਾਰ ਰੁਪਏ ਦੇ ਦਾਂਗੇ।
ਮੈਂ ਨਹੀਂ ਮੰਨਦਾ।
ਦੇ ਦਾਂਗੇ ਭਾਜੀ, ਇੱਕ ਲੱਖ ਪਚਾਸੀ ਹਜ਼ਾਰ, ਚੌਦਾਂ ਮਾਡਲ ਟਰੈਨੋ ਲੈ ਜਾਓ।
ਚੌਦਾਂ ਮਾਡਲ ਇੱਕ ਲੱਖ ਤੇ ਪਚਾਸੀ ਹਜ਼ਾਰ ਚ ਚੌਦਾਂ ਮਾਡਲ ਟਰੈਨੋ ਬਾਈ, ਡੀਜ਼ਲ ਦੀ।
ਹਾਂਜੀ, ਪਚਾਸੀ ਹਜ਼ਾਰ ਰੁਪਏ ਦੀ, ਯੈਸ ਨੋ। ਹਾਂਜੀ, ਡੀਜ਼ਲ।
ਆਹ ਜਿਹੜੀ ਇਕੋ ਸਪੋਰਟ ਆ।
ਇਹ ਇਕੋ ਸਪੋਰਟ ਹੈ ਜੀ, ਦੋ ਹਜ਼ਾਰ ਵੀਹ ਮਾਡਲ ਹੈ ਜੀ, ਪੈਟਰੋਲ ਪਲੱਸ ਇਹ ਆਟੋਮੈਟਿਕ ਗੱਡੀ ਹੈ ਜੀ।
ਅੱਛਾ
ਨਵੀਂ ਕਾਰ ਹੈ, ਸਿੰਗਲ ਹੈਂਡ ਕਾਰ ਹੈ, ਟੌਪ ਮਾਡਲ ਗੱਡੀ ਹੈ ਜੀ, ਟਾਈਟੇਨੀਅਮ ਵੇਰੀਐਂਟ, ਪੰਜਾਹ ਹਜ਼ਾਰ ਰਿਕਾਰਡ ਨਾਲ ਚੱਲੀ ਹੈ ਜੀ।
ਠੀਕ ਹੈ ਵੀਰੇ। ਹਾਂ
ਡੈਬ ਕੈਪ ਇੰਸ਼ੋਰੈਂਸ ਹੈ। ਇੱਕੋ ਰੇਟ ਹੈ ਜੀ, ਪੰਜ ਲੱਖ ਨੱਬੇ ਹਜ਼ਾਰ ਰੁਪਇਆ, ਫੁੱਲ ਲੋਨ ਕਰਾ ਦਾਂਗੇ।
ਹੂੰ ਫੁੱਲ ਲੋਨ ਦੇ ਨਜ਼ਾਰੇ ਲਓ ਤੁਸੀਂ। ਤੇ ਮਾਈਕਰਾ ਵੀ ਦਿਖਾਉਂਦੇ ਆ ਇੱਕ। ਆ ਜਿਹੜੀ ਆ ਵੀਰੇ ਫੋਰਚੂਨਰ ਖੜੀ ਆ।
ਇਹ ਦੋ ਹਜ਼ਾਰ ਅਠਾਰਾਂ ਮਾਡਲ ਹੈ ਵੀਰ ਜੀ, ਨਵੀਂ ਕਾਰ, ਇੰਜਨ ਗੇਅਰ ਬਾਡੀ ਦੀ ਪੂਰੀ ਨਵੀਂ।
ਅੱਛਾ ਜੀ, ਦੇਖੋ ਬਾਈ ਅੰਦਰੋਂ ਦਿਖਾਓ ਮੇਰਾ ਭਰਾ, ਕਾਰ ਚੈੱਕ ਕਰੋ।
ਇੰਟੀਰੀਅਰ ਚੈੱਕ ਕਰਾਓ ਕਸਟਮਰ ਨੂੰ। ਆਟੋਮੈਟਿਕ ਗੱਡੀ ਹੈ ਜੀ, ਫੋਰ ਬਾਈ ਟੂ, ਸੱਤਰ ਹਜ਼ਾਰ ਕੰਪਨੀ ਸਰਵਿਸ ਰਿਕਾਰਡ ਨਾਲ ਚੱਲੀ ਹੈ।
ਹੂੰ ਰਿਕਾਰਡ ਆ।
ਬਿਲਕੁਲ ਜੀ, ਬ੍ਰੈਂਡ ਨਿਊ ਟਾਇਰ ਹੈ, ਪੇਡ ਨੰਬਰ ਹੈ ਵੀਆਈਪੀ।
ਹੂੰ ਪੈਸੇ ਵੀਰੇ ਇੰਨੇ ਕੁ ਛੋਟੇ ਜਿਹੇ ਦੇ ਦਿਓ ਵੀ ਆਹ ਜਿਹੜਾ ਭਰਾ ਦੇਖ ਰਿਹਾ ਨਾ ਫੋਰਚੂਨਰ ਦਾ ਸ਼ੌਕੀਨ, ਇਹਨੂੰ ਸੋਚਣਾ ਨਾ ਪਵੇ।
ਹਾਂਜੀ ਹਾਂਜੀ ਬਿਲਕੁਲ ਜੈਨੂਅਨ ਰੇਟ ਹੈ, ਚੌਵੀ ਲੱਖ ਪੰਜਾਹ ਹਜ਼ਾਰ ਰੁਪਏ ਦੇ ਦਾਂਗੇ।
ਚੌਵੀ ਲੱਖ ਤੇ ਪੰਜਾਹ ਹਜ਼ਾਰ ਔਰ ਰਿਕਾਰਡ ਦੇ ਨਾਲ ਚੱਲੀ।
ਚਾਰ ਪੰਜ ਲੱਖ ਰੁਪਏ ਲਿਆਓ, ਵੀਹ ਲੱਖ ਦਾ ਲੋਨ ਵੀ ਕਰਾ ਦਾਂਗੇ।
ਟਾਇਰ ਟੂਰ ਤੁਹਾਨੂੰ ਪਾਉਣੇ ਹੀ ਨਹੀਂ ਪੈਣੇ ਆ ਜਦ ਬੰਨੇ ਸਾਰਾ ਕੁਝ, ਡੈਪਥ ਕੈਪ ਇੰਸ਼ੋਰੈਂਸ ਵੀ ਮਿਲ ਗਈ ਆ।
ਬ੍ਰੈਂਡ ਨਿਊ, ਡੈਪ ਕੈਮ ਇੰਸ਼ੋਰੈਂਸ ਸਾਰਾ ਕੁਝ ਹੈ ਜੀ ਪੂਰੇ ਸਾਲ ਦੀ।
ਦੋ ਹਜ਼ਾਰ,
ਇਹ ਦਸ ਮਾਡਲ ਹੋਂਡਾ ਸਿਟੀ ਹੈ ਜੀ, ਤੀਹ ਤੱਕ ਵੈਲਿਡ ਹੈ ਜੀ, ਟੌਪ ਮਾਡਲ ਗੱਡੀ ਹੈ।
ਹਾਂਜੀ, ਹੂੰ ਹੂੰ
ਇੱਕੋ ਰੇਟ ਹੈ, ਇੱਕ ਲੱਖ ਅੱਸੀ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ।
ਤੀਹ ਤੱਕ ਪਾਸ ਆ, ਤੀਹ ਤੱਕ ਪਾਸ, ਟਰਾਂਸਫਰ ਫ੍ਰੀ।
ਹਾਂਜੀ, ਇੰਸ਼ੋਰੈਂਸ ਵਗੈਰਾ ਟ੍ਰਾਂਸਫਰ ਫ੍ਰੀ ਵਿੱਚੋਂ ਸਭ ਕੁਝ।
ਜਿਹੜਾ ਮੇਰਾ ਭਰਾ ਇਹ ਵੀਡੀਓ ਨੂੰ ਸ਼ੇਅਰ ਕਰਕੇ ਆ ਗਿਆ, ਲਾਈਕ ਕਰਕੇ ਆ ਗਿਆ, ਇਹ ਹੁੰਦਾ ਤਾਂ ਕੁਛ ਨਹੀਂ ਆ, ਪਰ ਇਹ ਹੁੰਦਾ ਬਹੁਤ ਕੁਛ ਆ।
ਬਿਲਕੁਲ ਜੀ
ਇਹ ਨਾ ਜਦੋਂ ਤੁਸੀਂ ਪਿਆਰ ਦਿੰਦੇ ਹੋ ਨਾ, ਤਾਂ ਕਰਕੇ ਆਪਾਂ ਥੋੜਾ ਜਿਹਾ ਹੱਕ ਜਤਾ ਲਈਦਾ ਬਾਈ ਉਹਨਾਂ ਨੂੰ ਵੀ, ਤੇ ਤੁਹਾਡੇ ਫਾਇਦੇ ਹੋ ਜਾਂਦੇ ਇੰਨੇ ਦੇ ਵਿੱਚ ਹੀ।
ਜੀ ਜੀ ਬਿਲਕੁਲ ਜੀ ਬਿਲਕੁਲ ਜੀ।
ਆਹ ਜਿਹੜੀ ਮਾਈਕਰਾ,
ਇਹ ਤੇਰਾਂ ਮਾਡਲ ਮਾਈਕਰਾ ਜੀ, ਨਵੇਂ ਅਲੋਏ ਟਾਇਰ ਲੱਗੇ, ਟੌਪ ਵਾਲਾ ਮਾਡਲ ਹੈ, ਪੁਸ਼ ਬਟਨ ਸਟਾਰਟ, ਡੀਜ਼ਲ ਦੇ ਵਿੱਚ ਵੀਹ ਪਲੱਸ ਮਾਈਲੇਜ ਹੈ ਇਹਦੀ।
ਹੂੰ ਹੂੰ ਦੇਖੋ ਬਾਈ,
ਛੋਟੀ ਕਾਰ ਹੈ, ਇੰਟੀਰੀਅਰ ਦੀ ਦਿਖਾਓ ਅੰਦਰੋਂ ਕਸਟਮਰ ਨੂੰ।
ਇਹ ਪੁਸ਼ ਬਟਨ ਸਟਾਰਟ ਆ।
ਪੁਸ਼ ਬਟਨ ਸਟਾਰਟ ਹੈ, ਟੌਪ ਮਾਡਲ ਗੱਡੀ, ਕਲਾਈਮੇਟ ਕੰਟਰੋਲ ਏਸੀ ਵਾਲੀ।
ਇਹ ਵੀਰੇ ਘੱਟ ਪੈਸਿਆਂ 'ਚ ਪੁਸ਼ ਬਟਨ ਦੇ ਨਜ਼ਾਰੇ ਦੇ ਦਈਏ ਅੱਜ ਫਿਰ।
ਬਿਲਕੁਲ ਜੀ, ਨਿਆਰਾ ਨਿਆਰਾ ਪੂਰਾ ਜੀ, ਵੀਹ ਪੱਚੀ ਦੀ ਐਵਰੇਜ ਹੈ ਇਹਦੀ।
ਦੇਖ ਲਓ ਹਨਾ, ਦੱਸੋ ਫੇਰ ਇਹਦੇ
ਹੋਰ ਕੀ, ਇੱਕੋ ਰੇਟ ਇੱਕ ਲੱਖ ਸੱਤਰ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ।
ਇੱਕ ਲੱਖ ਸੱਤਰ ਹਜ਼ਾਰ ਚ ਪੁਸ਼ ਬਟਨ ਸਟਾਰਟ, ਐਵਰੇਜ ਪੱਚੀ ਪਲੱਸ, ਨਜ਼ਾਰੇ ਲਓ ਪੂਰੇ।
ਹਾਂਜੀ, ਡੀਜ਼ਲ ਕਾਰ ਮਾਈਕਰਾ।
ਤੇ ਮਾਈਕਰਾ। ਤੇ ਹੋਪ ਕਰਦੇ ਆ ਬਾਈ ਇਹ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਆ ਨਾ, ਤਾਂ ਤੁਸੀਂ ਦੱਬ ਕੇ ਸ਼ੇਅਰ ਕਰੋ, ਦੱਬ ਕੇ ਕਮੈਂਟ ਕਰੋ। ਇਹ ਵੀ ਦੱਸੋ ਵੀ ਕਿਹੜਾ ਭਰਾ ਕਿੱਥੋਂ ਕਿੱਥੋਂ ਵੀਡੀਓ ਦੇਖ ਰਿਹਾ ਵਾ। ਸਾਨੂੰ ਬਹੁਤ ਵਧੀਆ ਲੱਗਦਾ ਜੇ ਤੁਸੀਂ ਦੱਸਦੇ ਹੋ ਵੀ ਅਲੱਗ-ਅਲੱਗ ਪਿੰਡਾਂ ਸ਼ਹਿਰਾਂ ਤੋਂ ਤੁਸੀਂ ਸਾਡੀ ਵੀਡੀਓ ਦੇਖ ਰਹੇ ਹੋ। ਅੱਜ ਦੇਖਣਾ ਵੀ ਆਪਣੇ ਨਾਲ ਕਿੰਨਾ ਪੰਜਾਬ ਇਕੱਠਾ ਹੋਇਆ ਵਾ, ਕਿਉਂਕਿ ਜ਼ਿਆਦਾਤਰ ਆਪਾਂ ਆਪਣੇ ਪੰਜਾਬ ਦੇ ਲਈ ਕੰਟੈਂਟ ਬਣਾਈਦਾ।
ਬਿਲਕੁਲ
ਬਾਕੀ ਦਿੱਲੀ, ਹਰਿਆਣਾ, ਹਿਮਾਚਲ ਜਿੰਨੇ ਵੀ ਭਰਾ ਆਪਣੀ ਵੀਡੀਓ ਦੇਖਦੇ ਆ, ਉਹਨਾਂ ਲਈ ਵੀ ਦਿਲੋਂ ਰਿਸਪੈਕਟ ਆ ਵੀ ਸਾਨੂੰ ਤੁਸੀਂ ਇੰਨਾ ਪਿਆਰ ਦਿੰਦੇ ਹੋ ਬਾਈ। K K Malhotra car Bazaar, Chandigarh road, hotel Regal Blue ਦੀ ਪਾਰਕਿੰਗ ਦੇ ਵਿੱਚ।
ਜੀ ਬਿਲਕੁਲ।
ਤੇ ਐਡਰੈਸ
ਹਾਂਜੀ, ਇੱਕ ਵਾਰ ਹੋਟਲ ਦਾ ਦਿਖਾ ਦਿਓ ਨਾਲ ਆਪਣਾ, ਉਹ ਬਿਲਕੁਲ ਹੋਟਲ ਦੀ ਪਾਰਕਿੰਗ ਚ ਆਣਾ ਉਹਨਾਂ ਨੂੰ ਕਹੀ ਬਿਲਕੁਲ।
ਆਹ ਦਫ਼ਤਰ ਤਾਂ ਬਾਈ ਹੋਣਾ ਤੁਸੀਂ ਝਾਤੀ ਮਾਰੀ ਲਈ ਆ ਹਨਾ, ਤੇ ਉਹ ਇੱਕ ਵਾਰੀ ਫੇਰ ਦਿਖਾ ਦਿਓ।
ਆਹ ਦੇਖ ਕੇ ਦੇ ਨਾਂ ਤੇ।
ਹੋਟਲ ਰੀਗਲ ਬਲੂ ਆ, ਉਹਦੀ ਬਿਲਕੁਲ ਪਾਰਕਿੰਗ ਦੇ ਵਿੱਚ ਹੀ ਬਾਈ ਉਹਨਾਂ ਦਾ ਦਫ਼ਤਰ ਆ। ਜਦੋਂ ਆਉਂਗੇ ਵੀਰੇ, ਪੈਸਿਆਂ ਪੱਖੋਂ ਤਾਂ ਚਲੋ ਇੱਕ ਅਲੱਗ ਹੁੰਦਾ ਮਾਨ ਸਤਿਕਾਰ, ਜਿਹੜਾ ਭਰਾ ਆਇਆ ਨਾ ਚਾਹ ਪਾਣੀ ਵਧੀਆ।
ਹਾਂਜੀ ਹਾਂਜੀ ਬਿਲਕੁਲ, ਜ਼ਰੂਰ ਜੀ ਜ਼ਰੂਰ, ਚਾਹ ਪਾਣੀ ਚਾਹੇ ਆਪਾਂ ਜ਼ਰੂਰ ਪੁੱਛੀਦਾ, ਚਾਹੇ ਬੰਦਾ ਕੋਈ ਤੁਹਾਡਾ ਨਾਂ ਲਵੇ, ਜਿੱਦਾਂ ਵੀ ਆਵੇ, ਆਪਾਂ ਜਦ ਆਪਣੇ ਵੱਲੋਂ ਚੌਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਚਾਹ ਪਾਣੀ ਜਿਹੜਾ ਆਉਂਦਾ ਕਸਟਮਰ ਨੂੰ ਪਹਿਲੇ ਪੁੱਛੀਦਾ, ਗੱਡੀ ਬਾਰੇ ਬਾਅਦ ਚ ਪੁੱਛੀਦਾ ਵੀ ਪਾਣੀ ਪੀਓ, ਅਗਲਾ ਕਿੱਥੋਂ ਆਇਆ ਕਿੱਥੋਂ ਨਹੀਂ ਆਇਆ, ਚਾਹ ਪਾਣੀ ਤਾਂ ਸਾਡਾ ਪੁੱਛਣਾ ਫਰਜ਼ ਹੈ ਜੀ।
ਬਿਲਕੁਲ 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 ਜੀ। ਤੇ ਇਹ ਜੇ ਵੀਡੀਓ ਵਧੀਆ ਲੱਗੀ ਬਾਈ, ਕਰ ਦਿਓ ਫਿਰ ਦੱਬ ਕੇ ਸ਼ੇਅਰ, ਕਿਉਂਕਿ ਤੁਹਾਡਾ ਭਰਾ ਤੁਹਾਡੇ ਲਈ ਘੈਂਟ ਘੈਂਟ ਵੀਡੀਓ ਲਿਆਂਦਾ ਵਾ। ਤਦ ਲਈ ਮਿਲਦੇ ਆ ਨੈਕਸਟ ਵੀਡੀਓ 'ਚ। ਚੰਗਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।